ਆਪਾਂ ਜਾ ਰਹੇ ਹਾਂ ਸਾਡਾ ਆਪਦੇ ਪਿੰਡ। ਇੱਕ ਪਾਸੇ ਰਹਿ ਚੁੰਨੀ ਮੇਰੀ ਉੜਦੀ, ਮੇਰੇ ਵਾਲ ਖਿਲਰ ਜਾਣਗੇ, ਇਸ ਕਰਕੇ ਮੈਂ ਚੱਲ ਭਜਾਈ ਚੱਲ। ਵਾਲੇ ਨੇ ਬਸ ਭੱਜ ਗਈ ਗੱਡੀ ਤਾਂ, ਕਿੰਨੀ ਸੋਹਣੀ ਟ੍ਰੇਨ ਸੀ, ਛੋਟੀ ਜਿਹੀ।
ਦੇਖ ਸਕਦੇ ਹੋ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਇੱਧਰ ਤਲਾਅ ਦੀ ਸੇਵਾ ਚੱਲੀ ਜਾਂਦੀ ਹੈ, ਦੇਖ ਸਕਦੇ ਹੋ। ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ ਮੱਥਾ ਟੇਕਣ, ਤੇ ਮੰਮੀ ਉਹ ਖੜੀ ਆ। ਤੇ ਇੱਧਰ ਬਹੁਤ ਇਕੱਠ ਆ ਜੀ। ਤੇ ਆਪਣਾ ਮੋਟਰਸਾਈਕਲ ਆ ਖੜਾ, ਚੱਪਲਾਂ ਵੀ ਇੱਥੇ ਲਾਤੀਆਂ ਆਪਾਂ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਆਖੋ ਸਤਨਾਮ।
ਦੇਖ ਸਕਦੇ ਹੋ, ਹੁਣ ਆਪਾਂ ਉੱਤੇ ਪਹੁੰਚ ਚੁੱਕੇ ਹਾਂ।
ਸਾਡਾ ਤਾਂ ਆਪਦਾ ਆਨੰਦ ਹੈ, ਅਸੀਂ ਤੇ ਆਪਣੇ ਰੰਗ 'ਚ ਹੀ ਹੈ, ਤੇ ਨਾਲ ਦੇ ਵੀ ਆਪਦੇ ਹੋਰ ਆਨੰਦ 'ਚ ਹੋਣ ਤਾਂ ਵੀ ਕੋਈ ਪਰਵਾਹ ਨਹੀਂ ਹੈ। ਇਹ ਸਿੱਖਿਆ ਹੋਇਆ ਹੈ, ਐਵੇਂ ਨਹੀਂ ਹੈ ਵੀ ਉਹੀ ਨਹੀਂ ਵੀ ਇਹ ਪਟਿਆਲੇ ਤੋਂ ਲਿਆ ਕੇ ਬਾਜਾ ਵਜਾਉਣ ਲੱਗ ਗਏ ਉਸਤਾਦਾਂ ਤੋਂ।
ਗੁਰੂ ਤੇਗ ਬਹਾਦਰ ਸਿਮਰਿਆ।
ਘਰ ਨੌ ਘਰ ਨੌ ਨਿਧ ਆਵੇ ਧਾਏ, ਤੇਗ ਬਹਾਦਰ ਸਿਮਰਿਆ, ਗੁਰੂ ਤੇਗ ਬਹਾਦਰ ਸਿਮਰਿਆ।
ਘਰ ਨੌ ਨਿਧ ਆਵੇ ਧਾਏ, ਗੁਰੂ ਤੇਗ ਬਹਾਦਰ ਸਿਮਰਿਆ, ਗੁਰੂ ਤੇਗ ਬਹਾਦਰ ਸਿਮਰਿਆ।
ਘਰ ਨੌ
ਵਾਸਤੇ ਆਉਂਦੇ ਹੋ, ਗੁਰਦੁਆਰੇ ਬਹੁਤ ਨੇ ਬੜੇ, ਕਿਉਂ ਸਜਦਾ ਕਰਨ ਵਾਸਤੇ ਹੋ? ਕਿਉਂ? ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਪਰਿਵਾਰ ਸਮੇਤ ਸਿਮਰਨ ਕੀਤਾ, ਚਾਲੀ ਦਿਨ ਇੱਥੇ ਰਹੇ ਨੇ, ਚਾਲੀ ਦਿਨ ਇੱਥੇ ਸਿਮਰਨ ਕੀਤਾ, ਆਪਣੇ ਮੁਬਾਰਕ ਚਰਨ ਪਾਏ ਔਰ ਸੰਗਤਾਂ ਨੂੰ ਕਥਾ ਕਹਾਣੀਆਂ ਦੇ ਨਾਲ, ਬਾਣੀ ਦੇ ਨਾਲ।
ਇਹ ਸਥਾਨ ਜੀ ਮੰਜੀ ਸਾਹਿਬ ਹੈ। ਇਹ ਗੁਰਦੁਆਰਾ ਸਾਹਿਬ ਦਾ ਮੇਨ ਸਥਾਨ ਹੈ। ਸੋ ਸਾਰਿਆਂ ਨੂੰ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਇਹ ਸਥਾਨ ਦੇ ਉੱਤੇ ਆ ਕੇ ਆਏ ਸੀ ਤੇ ਜੀ ਚਾਰ ਚੁਫੇਰੇ ਇੱਥੇ ਮੱਥਾ ਟੇਕਦਾ।
ਇੱਥੇ ਮੰਜੀ ਸਾਹਿਬ ਹੈ। ਤੇ ਜਿਹੜਾ ਅੱਗੇ ਤੁਸੀਂ ਜਲ ਦੇਖ ਰਹੇ ਹੋ, ਇਹ ਆਪਾਂ ਮੱਥੇ 'ਚ ਲਾ ਕੇ ਜਾਂ ਮੂੰਹ 'ਚ ਵੀ ਪੀ ਸਕਦੇ ਹਾਂ।
ਤੇ ਇੱਥੋਂ ਇਹ ਜਲ ਲਿਆ ਜਾਂਦਾ ਜੀ।
ਤੇ ਇੱਧਰ ਪਹਿਲਾਂ ਦਰਬਾਰ ਸਾਹਿਬ ਹੁੰਦਾ ਸੀ ਪੁਰਾਣਾ ਜੀ। ਤੇ ਤੁਸੀਂ ਨਾਲ ਨਾਲ ਦਰਸ਼ਨ ਕਰੀ ਆਓ, ਫਿਰ ਆਪਾਂ ਛਕਦੇ ਹਾਂ ਪ੍ਰਸ਼ਾਦਾ। ਤੇ ਪ੍ਰਸ਼ਾਦੇ 'ਚ ਬਹੁਤ ਜ਼ਿਆਦਾ ਭੀੜ ਸੀ, ਇਸ ਕਰਕੇ ਆਪਾਂ ਬਾਹਰਲੀ ਸਾਈਡ ਬਹਿ ਗਏ, ਕਿਉਂਕਿ ਅਲੱਗ ਜਿਹੇ ਬਹਿ ਗਏ, ਬਹੁਤ ਅੰਦਰ ਭੀੜ ਸੀ, ਜਗ੍ਹਾ ਨਹੀਂ ਸੀ ਬੈਠਣ ਵਾਸਤੇ। ਤੇ ਮੰਮੀ ਵੀ ਬੈਠੇ, ਫਿਰ ਮੰਮੀ ਮਿਲੇ ਆਪਣੀ ਬੀਬੀ ਨੂੰ।
ਆਹ ਦੇਖੋ ਜੀ ਸਾਡੀ ਸਰਬਜੀਤ ਕੌਰ, ਆਹ ਸਾਡਾ ਰਾਮ ਸਿੰਘ ਬੈਠਾ ਹੈ। ਇਹ ਸਾਇਲੈਂਟ ਹੋਇਆ ਦਾ ਜੋ ਵਲੌਗ ਸ਼ੁਰੂ ਕਰਦਾ ਨਾ।
ਮਾੜੇ ਨੇ ਕਹਿ ਸਤਿ ਸ਼੍ਰੀ ਅਕਾਲ।
ਆਹ ਦੇਖੋ ਜੀ ਮੇਰਾ ਭਾਂਜਾ ਕਿੰਨਾ ਸਿਆਣਾ ਹੈ।
ਫੌਜੀ ਆ।
ਫੌਜੀ ਸਾਹਿਬ ਸਾਡਾ ਆਰਮੀ ਹੈ। ਦੇਖੋ ਜੀ ਦੇਖੋ, ਆਹ ਸਾਡਾ ਰਾਮ ਸਿੰਘ ਹੈ। ਸਤਿ ਸ਼੍ਰੀ ਅਕਾਲ ਕਰ ਰਾਮ। ਫਿਰ ਰਾਮ ਸਤਿ ਸ਼੍ਰੀ ਅਕਾਲ ਤਾਂ ਕਰਦੇ।
ਬਸ ਮੇਰੇ ਤਾਂ ਸਤਿ ਸ੍ਰੀ ਅਕਾਲ ਹੀ ਹੈ। ਆਉਣ ਲੱਗੇ ਕਿਸੇ ਦੀ ਨਹੀਂ ਆ ਤੇਰੀ ਸਤਿ ਸ੍ਰੀ ਅਕਾਲ ਨਹੀਂ ਪਤਾ ਨਹੀਂ।
ਤੂੰ ਕਰ ਬਾਬਾ ਸਤਿ ਸ਼੍ਰੀ ਅਕਾਲ। ਲਓ ਜੀ ਚਾਹ ਪੀ ਲਓ ਸਾਰੇ ਜਣੇ।
ਹਾਂਜੀ ਮਿੱਤਰੋ, ਤੇ ਹੁਣ ਆਪਾਂ ਘਰੇ ਆ ਗਏ ਸੀਗੇ। ਤੇ ਅੱਜ ਆਪਾਂ ਸਵੇਰੇ ਬਲੌਗ, ਸਵੇਰ ਦਾ ਬਲੌਗ ਬਣਾਈ ਜਾਂਦੇ ਹਾਂ ਅਗਲੇ ਦਿਨ ਦਾ। ਤੇ ਇੱਧਰ ਦੇਖ ਸਕਦੇ ਹੋ ਮੰਮੀ ਪਾਈ ਜਾਂਦੇ ਆ ਸਵੇਰੇ ਸਵੇਰੇ ਅੱਠ ਵਜਣ ਵਾਲੇ ਆ। ਤੇ ਇੱਧਰ ਕੱਪੜੇ ਸੁੱਕਣੇ ਪਾਈ ਜਾਂਦੇ ਆ ਮੰਮੀ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਮੈਂ ਮੱਝਾਂ ਨਵਾਤੀਆਂ ਸੀ ਤੇ ਸਾਰਾ ਵਿਹੜਾ ਇੱਧਰ ਮੈਂ ਧੋਤਾ। ਤੇ ਅੱਜ ਆਪਾਂ ਸਵੇਰੇ ਗਏ ਸੀ, ਅੱਜ ਪਹਿਲੇ ਦਿਨ ਭੱਜਣਾ ਗਰਾਊਂਡ ਦੇ ਵਿੱਚ। ਤੇ ਇੱਧਰ ਆਪਾਂ ਮੱਝਾਂ ਮੁੱਝਾਂ ਨਵਾ ਕੇ ਖੜੀਆਂ ਕਰਤੀਆਂ ਜੀ। ਤੇ ਕੱਲ੍ਹ ਆਪਾਂ ਨਾ ਬਲੌਗ ਤੁਹਾਨੂੰ ਸੰਗਰਾਂਦ ਵਾਲਾ ਕਿਵੇਂ ਦਾ ਲੱਗਿਆ ਆਪਾਂ ਨੂੰ ਜ਼ਰੂਰ ਦੱਸਿਓ, ਆਪਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਜਾ ਕੇ ਦੱਸਿਓ ਜੀ। ਤੇ ਹੁਣ ਬਸ ਕੋਈ ਕੰਮ ਨਹੀਂ, ਆਪਾਂ ਸਾਰੇ ਨਿਬੇੜ ਤੇ।
ਅੱਜ ਵਧੀਆ ਹੋ ਗਿਆ, ਤਣੀ ਕੱਸੀ ਦੀ ਸੋਹਣੀ ਬਣ ਗਈ।
ਆ ਦੇਖੋ, ਰਾਤ ਮੈਂ ਤਣੀ ਕੱਸਤੀ ਸੀ ਨਹੀਂ ਬਾਹਲਾ ਐ, ਮਤਲਬ ਕਿ ਕੋਈ ਲੰਘਦਾ ਸੀ ਉਹ ਸਿਰ 'ਚ ਵੱਜਦੀ ਸੀ। ਤੇ ਹੁਣ ਉੱਤੇ ਕਰਤੀ ਫੁੱਲ ਨਾ, ਹੁਣ ਕੱਪੜੇ ਨੀਚੇ ਲੱਗਦੇ ਆ। ਅਰਮਾਨ ਦੀ ਗਰੰਟੀ ਹੈ, ਕੋਈ ਕੰਮ ਗਲਤ ਨਹੀਂ ਹੋ ਸਕਦਾ ਜੀ, ਇਹ ਮੇਰੀ ਗਰੰਟੀ ਹੈ। ਤੁਸੀਂ ਬਸ ਕੰਮ ਕਰੋ ਆਪਣਾ। ਤੇ ਹੁਣ ਆਪਾਂ ਵਿਹਲੇ ਬੈਠੇ ਸੀਗੇ, ਕਿਉਂਕਿ ਆਪਾਂ ਆਪਦਾ ਸਾਰਾ ਕੰਮ ਨਿਬੇੜ ਕੇ ਦੁੱਧ ਦੱਧ ਪਾਇਆ ਆਪਾਂ ਡੇਅਰੀ 'ਤੇ। ਤੇ ਹੁਣ ਆਪਾਂ ਮਾੜਾ ਮੋਟਰਸਾਈਕਲ ਵੀ ਇੱਧਰੋਂ ਬਾਹਰੋਂ ਸਾਫ਼ ਕਰਤਾ ਸੀ। ਤੇ ਇੱਥੇ ਹਰੇ ਬਾਈ ਜੰਮ ਗਈ ਸੀ ਆਪਣੇ, ਹਰੇ ਬਾਈ ਹੋ ਗਈ ਸੀ ਇੱਥੇ, ਤੇ ਉਹ ਵੀ ਆਪਾਂ ਹੁਣ ਵਧੀਆ ਲੋਡ ਕਰਤੀ ਜੀ। ਡੈਡੀ ਬਣਾ ਕੇ ਆ ਗਏ ਇੱਧਰ ਜੀ। ਤੇ ਚਲੋ ਅਗਲੀ ਵੀਡੀਓ ਦੇ ਵਿੱਚ ਮਿਲਦੇ ਆ। ਜੇਕਰ ਤੁਹਾਨੂੰ ਆਪਣੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਅਗਲੀ ਵੀਡੀਓ ਵਿੱਚ। ਜੇਕਰ ਤੁਸੀਂ ਆਪਾਂ ਨੂੰ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਐਡ ਨਹੀਂ ਕੀਤਾ ਤਾਂ ਜ਼ਰੂਰ ਫੋਲੋ ਕਰਿਓ ਜੀ। ਫੇਸਬੁੱਕ ਤੇ ਵੀ ਤੇ ਇੰਸਟਾਗ੍ਰਾਮ ਤੇ ਵੀ ਆਪਾਂ ਨਹੀਂ ਅਰਮਾਨ ਬੈਨੀਵਾਲ I D ਹੈ, ਤੇ ਜ਼ਰੂਰ ਜਾ ਕੇ ਫੋਲੋ ਕਰਿਓ। ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਆਪਣੇ ਦੋਨੇ ਪੇਜਾਂ ਦਾ, ਤੇ ਆਪਾਂ ਫੇਸਬੁੱਕ ਤੇ ਵੀਡੀਓ ਪਾਉਣੇ ਹੁੰਦੇ ਆ, ਉਹਦੇ ਵਧੀਆ ਸਪੋਰਟ ਕਰਿਓ।